ਕੀ ਮਾਹੌਲ ਲੱਗ ਰਿਹਾ ਪਹਿਲਾਂ?
ਇੱਕ ਲੋਕਲ ਉਮੀਦਵਾਰ ਤੇ ਕੇਜਰੀਵਾਲ ਸਾਹਿਬ ਨਾਲ ਲੜਾਈ ਆ, ਸਮਝ ਲਓ।
ਕੀ ਫਰਕ ਲੱਗਦਾ ਵਾ? ਕਿਉਂਕਿ ਆਮ ਆਦਮੀ ਪਾਰਟੀ ਦੀ ਵੀ ਕਾਰਗੁਜ਼ਾਰੀ ਤੁਸੀਂ ਦੇਖੀ ਹੈ, ਕਾਂਗਰਸ ਦੀ ਪਹਿਲਾਂ ਦੇਖ ਕੇ ਗਏ ਸੀ, ਹੁਣ ਦੁਬਾਰਾ ਫਿਰ ਕਾਂਗਰਸ ਦੇ ਵਿੱਚ ਵਰਕ ਕਰਦੇ ਹੋਏ ਨਜ਼ਰ ਆ ਰਹੇ ਹੋ।
ਉਹਨਾਂ ਨਾਲ ਸਾਡੀ ਸੋਚ ਹੀ ਨਹੀਂ ਮਿਲਦੀ।
ਤੁਸੀਂ ਕਿਹਾ ਕਿ ਇੱਕ ਦਿਨ ਹੀ ਆਮ ਆਦਮੀ ਪਾਰਟੀ ਰਹੇ, ਕਿ ਇੱਕ ਦਿਨ ਵਾਸਤੇ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਮੁੜ ਕੇ ਕਾਂਗਰਸ ਦੇ ਜਾਣ ਵਾਸਤੇ ਕਾਫੀ ਵਾਪਸੀ ਮੁਸ਼ਕਿਲ ਹੋ ਗਈ।
ਮੁਸ਼ਕਿਲ ਵਾਲੀ ਗੱਲ ਨਹੀਂ। ਸੋ ਕਈ ਵਾਰ ਕੁਝ ਚੀਜ਼ਾਂ ਹੁੰਦੀਆਂ ਨੇ ਜੋ ਤੁਸੀਂ ਆਪਣੇ ਐਂਡ ਤੇ ਕਲੀਅਰ ਕਰਨਾ ਚਾਹੁੰਦੇ ਹੁੰਦੇ ਹੋ, ਸੋ ਉਹਦੇ ਤੇ ਲੱਗੇ ਰਹਿਣਾ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀਗੇ ਕਿ Dalvir Goldy ਮੇਰਾ ਭਰਾ ਵਾ, ਬਹੁਤ ਪ੍ਰੈਸ ਕਾਨਫਰੰਸ ਜਦੋਂ ਤੁਸੀਂ ਜੁਆਇਨ ਕੀਤੀ ਬੜੀਆਂ ਤੁਹਾਡੇ ਨਾਲ ਕਾਫੀ ਸਾਂਝਾਂ ਪਾਈਆਂ ਉਹਨਾਂ ਨੇ।
ਹਾਂ, ਬਿਲਕੁਲ, ਉਹ ਇੱਕ ਪੋਲੀਟੀਕਲ ਗੱਲ ਅਲੱਗ ਆ, ਇੱਕ ਸਾਡਾ ਸਹਿਚਾਰ ਆਪਸ 'ਚ ਕਾਫੀ ਸਮੇਂ ਤੋਂ ਲੰਬਾ ਹੈਗਾ।
ਇਸ ਤਰ੍ਹਾਂ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਧੂਰੀ ਤੋਂ ਤੁਸੀਂ ਵੀ ਇਲੈਕਸ਼ਨ ਲੜੇ, ਮੁੱਖ ਮੰਤਰੀ ਵੀ ਧੂਰੀ ਤੋਂ ਜਿਹੜਾ ਵਾ ਚੋਣ ਜਿੱਤੇ ਹੋਏ ਨੇ, ਤਾਂ ਹੁਣ 3.5 ਸਾਲ ਦੇ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੇ ਤੁਸੀਂ ਰਿਐਲਿਟੀ, ਤੁਸੀਂ ਇਹ ਕੈਮਰਾਮੈਨ ਤੇ ਤੁਸੀਂ ਜਾਇਓ ਤੇ ਧੂਰੀ ਦੇ ਲੋਕਾਂ ਤੋਂ ਪੁੱਛਿਓ, ਜਿਹੜੀ ਇੰਡਸਟਰੀ ਦੀ ਗੱਲ ਕਰਦੇ ਨੇ, ਸਾਡੇ ਧੂਰੀ ਦੇ ਵਿੱਚ 1956 ਦੇ ਵਿੱਚ ਸ਼ੂਗਰ ਮਿਲ ਆਈ ਸੀਗੀ। ਦੇਖੋ, ਅੱਜ ਉਹ ਬੰਦ ਹੋ ਗਈ ਇਹਨਾਂ ਦੇ ਰਾਜ 'ਚ ਆ ਕੇ।
ਲੁਧਿਆਣਾ ਪੱਛਮੀ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਤੇ ਪ੍ਰਚਾਰ ਖਤਮ ਹੋਣ ਦੇ ਵਿੱਚ ਕੁਝ ਹੀ ਘੰਟਿਆਂ ਦਾ ਸਮਾਂ ਬਾਕੀ ਰਹਿ ਗਿਆ। ਕੱਲ੍ਹ ਸ਼ਾਮ ਨੂੰ ਪ੍ਰਚਾਰ ਸ਼ਾਮ ਨੂੰ 5 ਵਜੇ ਖਤਮ ਹੋਏਗਾ। ਤਾਂ ਕਾਂਗਰਸ ਦੇ ਤਮਾਮ ਵੱਡੇ ਲੀਡਰ ਲੁਧਿਆਣਾ ਪਹੁੰਚੇ ਹੋਏ ਨੇ ਤੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਵੋਟਰਾਂ ਨੂੰ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਮੌਜੂਦ ਨੇ Dalvir Goldy. ਗੋਲਡੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਹੁਣ ਕਈ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਚੋਣ ਪ੍ਰਚਾਰ ਦੇ ਡਟੇ ਹੋਏ ਹੋ, ਕੀ ਮਾਹੌਲ ਲੱਗ ਰਿਹਾ ਪਹਿਲਾਂ?
ਤੁਹਾਡਾ ਤੇ ਤੁਹਾਡੀ ਟੀਮ ਦਾ ਸਭ ਤੋਂ ਪਹਿਲਾਂ ਸਵਾਗਤ ਕਰਦਾ ਤੇ ਬਹੁਤ ਵਧੀਆ ਮਾਹੌਲ ਆ ਤੇ ਇੱਕ ਲੋਕਲ ਉਮੀਦਵਾਰ ਤੇ ਕੇਜਰੀਵਾਲ ਸਾਹਿਬ ਨਾਲ ਲੜਾਈ ਆ, ਸਮਝ ਲਓ। ਤੇ ਇੱਕ ਉਹ ਇਨਸਾਨ ਆ ਜੋ ਇੱਥੇ ਹੀ ਜੰਮਿਆ, ਇਸੇ ਗਲੀਆਂ 'ਚ ਖੇਡਿਆ, ਇੱਥੇ ਹੀ ਵੱਡਾ ਹੋਇਆ ਤੇ ਜਿਹਨੂੰ ਚੱਪੇ ਚੱਪੇ ਦਾ ਪਤਾ, ਤੇ MC level ਤੋਂ ਉੱਠ ਕੇ ਉਹਨੇ ਜਿਹੜੀ ਆਪਦੀ ਮਿਹਨਤ ਦੀ ਸ਼ੁਰੂਆਤ ਕਰੀ ਤੇ ਇੱਕ ਬੜੇ ਵਧੀਆ ਤਰੀਕੇ ਨਾਲ ਹੌਲੀ ਹੌਲੀ ਸਿਆਸਤ ਦੀਆਂ ਸੀੜੀਆਂ ਚੜ੍ਹਦੇ ਹੋਏ ਰਾਜਨੀਤੀ ਦੀਆਂ, ਤੇ ਉਹਨਾਂ ਨੇ ਫਿਰ ਮੰਤਰੀ ਪਦ ਤੱਕ ਪਹੁੰਚੇ ਤੇ ਅੱਜ ਉਹ ਪੰਜਾਬ ਦੇ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ। ਸੋ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਕੋਈ ਮੁਕਾਬਲਾ ਕਿਸੇ ਨਾਲ ਹੈਗਾ। ਤੇ ਦੂਸਰੀ ਸਾਈਡ ਤੇ ਸਿੱਧਾ ਮੈਂਬਰ ਪਾਰਲੀਮੈਂਟ ਆਪਣਾ ਛੱਡ ਕੇ ਤੇ MLA ਦੀ ਚੋਣ ਲੜਨ ਨੂੰ ਫਿਰਦੇ ਨੇ। ਤੁਸੀਂ ਦੇਖੋ, ਇੱਕ ਸਾਈਡ ਤੇ 2000 ਜਿਮਨੀ ਚੋਣ, ਸੌਰੀ, ਲੋਕ ਸਭਾ ਦੀ ਗੱਲ ਕਰੀਏ ਤਾਂ ਉਦੋਂ ਮੀਤ ਹੇਅਰ ਨੇ ਬਤੌਰ ਮੰਤਰੀਸ਼ਿਪ ਤੋਂ ਰਿਜ਼ਾਈਨ ਦੇ ਕੇ ਮੈਂਬਰ ਪਾਰਲੀਮੈਂਟ ਲੜੀ ਸੀ ਤੇ ਹੁਣ ਇਹ ਕਹਿੰਦੇ ਨੇ ਜੀ ਅਸੀਂ MP ਛੱਡ ਕੇ ਇੱਧਰੋਂ ਜਿਤਾ ਕੇ ਤੇ ਇਹਨੂੰ ਮੰਤਰੀ ਬਣਾਉਣਾ। ਕੀ ਅੱਜ ਤੱਕ 3.5 ਸਾਲ 'ਚ ਜਿਹੜੇ ਬਾਕੀ ਬੰਦੇ ਨੇ ਉਹ ਕੇਪੇਬਲ ਨਹੀਂ ਹੈਗੇ?
ਕਿ ਉਹ ਮੰਤਰੀਸ਼ਿਪ ਨਹੀਂ ਕਰ ਸਕਦੇ? ਇਹ ਸਿਰਫ ਇੱਕ ਲੁਭਾਵਣੇ ਵਾਅਦੇ, ਇੱਕ ਲੋਕਾਂ ਨੂੰ ਸਿਰਫ ਲਾਲਚ ਦੇਣਾ, ਉਸ ਤਰੀਕੇ ਨਾਲ ਜਿਹੜਾ ਇਹ ਵਿਰੋਧੀ ਧਿਰ ਜਿਹੜੀ ਖੇਡ ਰਹੀ ਆ।
ਤਾਂ ਤੁਸੀਂ ਕਾਂਗਰਸ ਦੇ ਵਿੱਚ ਲੰਬੇ ਸਮੇਂ ਤੋਂ ਰਹੇ, ਵਿੱਚ ਕੁਝ ਸਮਾਂ ਲਈ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ, ਫਿਰ ਹੁਣ ਮੁੜ ਕਾਂਗਰਸ ਦੇ ਵਿੱਚ ਹੋ, ਕੀ ਫਰਕ ਲੱਗਦਾ ਵਾ? ਕਿਉਂਕਿ ਆਮ ਆਦਮੀ ਪਾਰਟੀ ਦੀ ਵੀ ਕਾਰਗੁਜ਼ਾਰੀ ਤੁਸੀਂ ਦੇਖੀ ਹੈ, ਕਾਂਗਰਸ ਦੀ ਪਹਿਲਾਂ ਦੇਖ ਕੇ ਗਏ ਸੀ, ਹੁਣ ਦੁਬਾਰਾ ਫਿਰ ਕਾਂਗਰਸ ਦੇ ਵਿੱਚ ਵਰਕ ਕਰਦੇ ਹੋਏ ਨਜ਼ਰ ਆ ਰਹੇ ਹੋ, ਕਿੰਨਾ ਕੁ ਫਰਕ ਨਜ਼ਰ ਆਉਂਦਾ?
ਨਹੀਂ, ਮੈਂ 2008 ਤੋਂ ਹੁਣ ਤੱਕ ਮੈਂ ਕਾਂਗਰਸ ਦੀ ਹੀ ਕਾਰਗੁਜ਼ਾਰੀ 'ਚ ਰਿਹਾ। ਉਹ ਸਿਰਫ ਇੱਕ ਦਿਨ ਦੀ ਗੱਲ ਸੀਗੀ ਜੀ ਉਹ, ਤੇ ਉਧਰ ਮੈਂ ਕੋਈ ਨਾ ਟੱਚ ਹੋਇਆ ਤੇ ਉਹਨਾਂ ਨਾਲ ਸਾਡੀ ਸੋਚ ਹੀ ਨਹੀਂ ਮਿਲਦੀ। ਬਹੁਤ ਜਿਹੜਾ ਅਸੀਂ ਤਾਂ ਗਰਾਊਂਡ ਰਿਐਲਿਟੀ ਦੇ ਉੱਪਰ ਸਾਡੀ ਪਾਰਟੀ ਜਿਹੜਾ ਕੰਮ ਕਰਦੀ ਆ। ਸਾਡੀ ਜਿਹੜੀ ਪਾਰਟੀ ਆ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਕੇ ਇੱਕ ਸੈਕੂਲਰ ਸੋਚ ਦੇ ਉੱਤੇ ਜਿਹੜਾ ਕੰਮ ਕਰਦੀ ਆ। ਜਿਹੜੀ ਸੰਵਿਧਾਨ ਬਚਾਓ ਸਾਡੀ ਰੈਲੀ ਚੱਲ ਰਹੀ ਆ, ਰਾਹੁਲ ਗਾਂਧੀ ਜੀ ਨੇ ਸ਼ੁਰੂ ਕਰੀ ਹੋਈ ਆ, ਉਹ ਇਹੀ ਆ ਵੀ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਉਹਦੇ 'ਚ ਜਿਹੜਾ ਆਪਣਾ ਕਲਚਰ, ਅਲੱਗ-ਅਲੱਗ ਸੱਭਿਅਤਾਵਾਂ ਨੇ ਆਪਣੀ ਸਟੇਟ ਦੀਆਂ, ਡਿਫਰੈਂਟ ਕੰਟਰੀ ਆਪਣੇ ਸਾਰੇ ਵਿੱਚ, ਤਾਂ ਉਹਨੂੰ ਬੀਜੇਪੀ ਆਪਣੇ ਤਰੀਕੇ ਨਾਲ ਮੋਲਡ ਕਰਕੇ ਉਸ ਤਰੀਕੇ ਨਾਲ ਚਲਾਉਣਾ ਚਾਹੁੰਦੀ ਆ। ਸੋ ਉਹਨੂੰ ਲੈ ਕੇ ਜਿਹੜਾ ਸੰਵਿਧਾਨ ਬਚਾਓ ਆ, ਉਹ ਇਹ ਆ ਕਿ ਸਾਡੇ ਬਾਬਾ ਸਾਹਿਬ ਨੇ ਜੋ ਸੰਵਿਧਾਨ ਬਣਾਇਆ ਸੀਗਾ ਤੇ ਉਹਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਤਾਂ ਤੁਸੀਂ ਕਿਹਾ ਕਿ ਇੱਕ ਦਿਨ ਹੀ ਆਮ ਆਦਮੀ ਪਾਰਟੀ ਰਹੇ, ਕਿ ਇੱਕ ਦਿਨ ਵਾਸਤੇ ਹੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਮੁੜ ਕੇ ਕਾਂਗਰਸ ਦੇ ਜਾਣ ਵਾਸਤੇ ਕਾਫੀ ਵਾਪਸੀ ਮੁਸ਼ਕਿਲ ਹੋ ਗਈ?
ਨਹੀਂ, ਕੋਈ ਵਾਪਸੀ ਮੁਸ਼ਕਿਲ ਵਾਲੀ ਗੱਲ ਨਹੀਂ। ਸੋ ਕਈ ਵਾਰ ਕੁਝ ਚੀਜ਼ਾਂ ਹੁੰਦੀਆਂ ਨੇ ਜੋ ਤੁਸੀਂ ਆਪਣੇ ਐਂਡ ਤੇ ਕਲੀਅਰ ਕਰਨਾ ਚਾਹੁੰਦੇ ਹੁੰਦੇ ਹੋ, ਸੋ ਉਹਦੇ ਤੇ ਲੱਗੇ ਰਹਿ। ਬਸ ਮੈਨੂੰ ਲੱਗਦਾ ਵੀ ਅੱਜ ਆਪਾਂ ਜ਼ਿਆਦਾ ਇੱਥੇ ਦੀ ਗੱਲ ਕਰੀਏ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀਗੇ ਕਿ Dalvir Goldy ਮੇਰਾ ਭਰਾ ਵਾ, ਬਹੁਤ ਪ੍ਰੈਸ ਕਾਨਫਰੰਸ ਜਦੋਂ ਤੁਸੀਂ ਜੁਆਇਨ ਕੀਤੀ ਬੜੀਆਂ ਤੁਹਾਡੇ ਨਾਲ ਕਾਫੀ ਸਾਂਝਾਂ ਪਾਈਆਂ ਉਹਨਾਂ ਨੇ।
ਹਾਂ, ਬਿਲਕੁਲ, ਉਹ ਇੱਕ ਪੋਲੀਟੀਕਲ ਗੱਲ ਅਲੱਗ ਆ, ਇੱਕ ਸਾਡਾ ਸਹਿਚਾਰ ਆਪਸ 'ਚ ਕਾਫੀ ਸਮੇਂ ਤੋਂ ਲੰਬਾ ਹੈਗਾ, ਜਦੋਂ ਮੈਂ ਯੂਨੀਵਰਸਿਟੀ 'ਚ ਪੜ੍ਹਦਾ ਸੀਗਾ, ਅਰਾਊਂਡ 2003-4 ਤੋਂ ਲੈ ਕੇ।
ਤਾਂ ਕਿਸ ਤਰ੍ਹਾਂ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਧੂਰੀ ਤੋਂ ਤੁਸੀਂ ਵੀ ਇਲੈਕਸ਼ਨ ਲੜੇ, ਮੁੱਖ ਮੰਤਰੀ ਵੀ ਧੂਰੀ ਤੋਂ ਜਿਹੜਾ ਵਾ ਚੋਣ ਜਿੱਤੇ ਹੋਏ ਨੇ, ਤਾਂ ਹੁਣ 3.5 ਸਾਲ ਦੇ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੈਸੇ ਤਾਂ ਮੇਰੇ ਕਹਿਣ ਨਾਲ ਥੋੜ੍ਹਾ ਜਿਹਾ ਇਹ ਲੱਗੂਗਾ ਕਿ ਮੈਂ ਵਿਰੋਧ ਕਰ ਰਿਹਾ, ਬਟ ਜੇ ਤੁਸੀਂ ਰਿਐਲਿਟੀ, ਤੁਸੀਂ ਇਹ ਕੈਮਰਾਮੈਨ ਤੇ ਤੁਸੀਂ ਜਾਇਓ ਤੇ ਧੂਰੀ ਦੇ ਲੋਕਾਂ ਤੋਂ ਪੁੱਛਿਓ, ਜਿਹੜੀ ਇੰਡਸਟਰੀ ਦੀ ਗੱਲ ਕਰਦੇ ਨੇ, ਸਾਡੇ ਧੂਰੀ ਦੇ ਵਿੱਚ 1956 ਦੇ ਵਿੱਚ ਸ਼ੂਗਰ ਮਿਲ ਆਈ ਸੀਗੀ। ਦੇਖੋ, ਅੱਜ ਉਹ ਬੰਦ ਹੋ ਗਈ ਇਹਨਾਂ ਦੇ ਰਾਜ 'ਚ ਆ ਕੇ। ਕਿੰਨੇ ਹੀ ਲੋਕਾਂ ਦਾ ਉੱਥੇ ਜਿਹੜਾ ਰੋਜ਼ਗਾਰ ਖਤਮ ਹੋਇਆ ਹੋਣਾ, ਕਿਸਾਨਾਂ ਦੇ ਲਈ ਕਿੰਨੀ ਨੁਕਸਾਨਦੇਹ ਚੀਜ਼ ਆ, ਮਾਰਕੀਟ ਲਈ ਕਿੰਨੀ ਨੁਕਸਾਨਦੇਹ ਚੀਜ਼ ਆ। ਸੋ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਐਂਗਲ 'ਤੇ ਕਿਸੇ ਵੀ ਸਮਝ ਲਓ ਕੰਮ ਦੇ ਉੱਪਰ ਕੋਈ ਇਹਨਾਂ ਵੱਲੋਂ ਵਧੀਆ ਤਰੀਕੇ ਨਾਲ ਆਪਣਾ ਨਾਂ ਬਣਾਇਆ ਗਿਆ। ਕੋਈ ਵੀ ਕੰਮ ਇਹੋ ਜਿਹਾ ਨਹੀਂ। ਮੈਨੂੰ ਲੱਗਦਾ ਜਿਹੜਾ ਬਿਨਾਂ ਤਜਰਬੇ ਤੋਂ ਆਪਾਂ ਬੰਦਾ ਚੁਣ ਲੈਂਦੇ ਹਾਂ ਨਾ, ਉਹਦੇ ਨਾਲ ਬਹੁਤ ਨੁਕਸਾਨ ਹੁੰਦਾ। ਅਤੇ ਇਸੇ ਕਰਕੇ ਮੈਂ ਇੱਥੇ ਬੇਨਤੀ ਕਰ ਰਿਹਾ ਵੀ ਇੱਕ ਜਿਹੜਾ ਬਿਲਕੁਲ ਜਿਹਨੂੰ ਬਹੁਤ ਤਜਰਬਾ ਆਪਣੇ ਕੰਮ ਦਾ, ਉਹ ਲੀਡਰ ਨੂੰ ਚੁਣਨਾ ਚਾਹੀਦਾ, ਅਤੇ ਜਿਹੜਾ ਇੱਥੇ ਦਾ ਬੇਸਿਕਲੀ ਜਿਹਨੂੰ ਪਤਾ, ਜਿਨ੍ਹਾਂ ਨੂੰ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭੇ ਦਾ ਨਾਮ ਹੀ ਨਹੀਂ ਪਤਾ, ਉਹ ਕੈਂਡੀਡੇਟ ਕੀ ਕਰੂਗਾ?
ਠੀਕ ਹੈ, ਉਹ ਪਹਿਲਾਂ ਉਹਨਾਂ ਨੇ ਪੈਸੇ ਪੂਸੇ ਕਮਾਏ, ਬਿਜ਼ਨਸ 'ਚੋਂ ਆਏ, ਤੇ ਹੁਣ ਉਹਨਾਂ ਨੇ ਸੋਚਿਆ ਵੀ ਰਾਜਨੀਤੀ ਵੀ ਕਰਕੇ ਦੇਖ ਲੈਣਾ। ਰਾਜਨੀਤੀ ਬੜਾ ਸੀਰੀਅਸ ਪ੍ਰੋਫੈਸ਼ਨ ਆ, ਇਹ ਸਾਰਾ ਦਿਨ ਦਿਨ ਰਾਤ ਲੋਕਾਂ ਦੇ ਲਈ ਤੁਹਾਨੂੰ ਕੱਢਣਾ ਪੈਂਦਾ। ਸੋ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ।
ਤੁਸੀਂ ਸੰਵਿਧਾਨ ਬਚਾਓ ਜਿਹੜੀ ਤੁਹਾਡੀ ਮੂਵਮੈਂਟ ਚੱਲ ਰਹੀ ਆ, ਉਹਦੀ ਗੱਲ ਕੀਤੀ ਆ, ਪਰ ਰਵਨੀਤ ਬਿੱਟੂ ਕਹਿੰਦੇ ਨੇ ਕਿ ਸੰਵਿਧਾਨ ਜਿਹੜਾ ਵਾ ਸੁਰੱਖਿਅਤ ਹੱਥਾਂ ਦੇ ਵਿੱਚ ਆ, ਕਾਂਗਰਸ ਵਾਲਿਆਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਆ। ਕਾਂਗਰਸ ਬਚਾਓ ਜਿਹੜੀ ਆ ਯਾਤਰਾ ਕੱਢਣ ਜਾਂ ਕਾਂਗਰਸ ਬਚਾਓ ਮੁਹਿੰਮ ਸ਼ੁਰੂ ਕਰਨ, ਉਹ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਆ।
ਮੈਨੂੰ ਲੱਗਦਾ ਕਿ ਮੈਂ ਕਿਸੇ ਦਾ ਤਾਂ ਕੀ ਕਾਊਂਟਰ ਉਹਦੇ 'ਚ ਗੱਲ ਕਰਾਂ। ਤੁਸੀਂ ਉਰੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਰ ਇੱਕ ਇਨਸਾਨ ਆਸ਼ੂ ਭਾਜੀ ਦੀ ਇਲੈਕਸ਼ਨ ਨੂੰ ਖੁਦ ਆਪਣੀ ਇਲੈਕਸ਼ਨ ਸਮਝ ਕੇ ਲੜ ਰਿਹਾ। ਮੈਨੂੰ ਲੱਗਦਾ ਇਸ ਤੋਂ ਵੱਧ ਹੋਰ ਵਧੀਆ ਤਰੀਕੇ ਨਾਲ ਪਰਫਾਰਮ ਨਹੀਂ ਹੋ ਸਕਦਾ। ਸੋ ਬਹੁਤ ਹੀ ਗੁਰੂ ਮਹਾਰਾਜ ਦੀ ਕਿਰਪਾ ਤੇ ਬਹੁਤ ਵਧੀਆ ਰਿਜ਼ਲਟ ਰਹਿਣਗੇ ਇਲੈਕਸ਼ਨ ਦੇ, ਤੇ ਕਿਉਂਕਿ ਜਿਹੜੀ 27 ਹੈ ਨਾ, ਉਹ ਪੰਜਾਬ ਦੇ ਵਿੱਚ ਬੜੇ ਅਲੱਗ ਤਰ੍ਹਾਂ ਦੀ ਚੋਣ ਹੋਣ ਜਾ ਰਹੀ ਹੈ। ਸੋ ਉਹਦੀ ਸਟਾਰਟਿੰਗ ਹੈ ਜਿਹੜੀ ਇੱਥੋਂ ਹੋਣੀ ਹੈ ਜੀ।
ਜੀ ਬਿਲਕੁਲ, ਇਹ ਸੀਗੇ Dalvir Goldy, ਜਿਹੜੇ ਲਗਾਤਾਰ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ ਇਹ ਚੋਣ ਕਾਫੀ ਅਲੱਗ ਚੋਣ ਹੈ ਤੇ 2027 ਦੀ ਸ਼ੁਰੂਆਤ ਜਿਹੜੀ ਹੈ ਇਹ ਚੋਣ ਤੋਂ ਹੋਣ ਜਾ ਰਹੀ ਹੈ। ਤੇ ਦੂਜੇ ਪਾਸੇ ਮੁੱਖ ਮੰਤਰੀ Bhagwant Mann ਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਵੱਡੇ ਖੁਲਾਸੇ ਉਹਨਾਂ ਵੱਲੋਂ ਕੀਤੇ ਗਏ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਵਿਵੇਕ ਟਾਲ, charcha tv, Ludhiana.